ਬਹੂ।
ਹਾਂਜੀ ਮਮਾ।
ਕੁੜੇ ਤਿਆਰ ਹੋ ਗਈ? ਘੰਟਾ ਹੋ ਗਿਆ ਤੈਨੂੰ ਤਿਆਰ ਹੁੰਦੀ ਨੂੰ, ਮੈਂ ਕਦੋਂ ਦੀ ਬੈਠੀ ਤਿਆਰ ਹੋ ਕੇ।
ਉਹ ਆ ਗਈ, ਆ ਗਈ, ਆ ਵੇਖੋ ਆ ਗਈ। ਆ ਵੇਖੋ ਮੰਮੀ ਜੀ, ਲਹਿੰਗਾ ਪਾ ਲਿਆ, ਕਿਵੇਂ ਦੀ ਲੱਗ ਰਹੀ ਹੈ?
ਬਹੁਤ ਸੋਹਣੀ ਲੱਗਦੀ ਆ।
ਅੱਛਾ ਮੇਰੀ ਗੱਲ ਸੁਣੋ, ਪਰ ਨਾ ਇੱਕ ਕਮੀ ਆ ਮੰਮੀ, ਨਾ ਮੇਰੇ ਬਾਹਾਂ ਦੇ ਵਿੱਚ ਕੋਈ ਚੂੜੀਆਂ ਸੋਨੇ ਦੀਆਂ, ਨਾ ਕੋਈ ਮੁੰਦਰੀ ਆ। ਵੇਖੋ ਆ ਕਾਂਟੇ ਵੀ ਨਕਲੀ ਪਾਏ ਆ, ਤੀਹ ਰੁਪਏ ਦੇ ਲੈ ਕੇ ਮਿਲ ਰਿਓ। ਨਾ ਮੇਰੇ ਗਲ 'ਚ ਕੋਈ ਚੇਨ, ਨਾ ਕੋਈ ਨੈਕਲੇਸ, ਕੁਝ ਵੀ ਨਹੀਂ ਸੋਨੇ ਦਾ। ਆਪ ਤੁਸੀਂ ਵੇਖੋ ਚਾਰ ਚਾਰ ਚੂੜੀਆਂ ਪਾਈਆਂ, ਮੁੰਦਰੀਆਂ ਪਾਈਆਂ, ਆ ਸੋਨੇ ਦਾ ਹਾਰ ਪਾਇਆ, ਰਾਣੀ ਹਾਰ, ਤੇ ਮੇਰੇ ਕੋਲ ਇੱਕ ਚੇਨ ਵੀ ਨਹੀਂ ਹੈਗੀ।
ਨਾ ਜਿਹੜਾ ਤੇਰੀ ਮਾਂ ਨੇ ਦਿੱਤਾ ਹੈ ਜਾਂ ਤੇਰੇ ਪਿਓ ਨੇ ਦਿੱਤਾ ਹੈ, ਉਹ ਪਾ ਲਾ। ਮੈਂ ਤੈਨੂੰ ਕਿੱਥੋਂ ਬਣਾ ਕੇ ਦੇਵਾਂ?
ਪਰ ਮੇਰੇ ਮਾਂ ਪਿਓ ਨੇ ਤੇ ਕੁਝ ਨਹੀਂ ਦਿੱਤਾ, ਉਹਨਾਂ ਵਿਚਾਰਿਆਂ ਨੇ ਤੇ ਮਸਾਂ ਹੀ ਕਰਜ਼ਾ ਚੁੱਕ ਕੇ ਵਿਆਹ ਕੀਤਾ, ਉਹਨਾਂ ਨੇ ਤਾਂ ਕੁਝ ਦਿੱਤਾ ਹੀ ਨਹੀਂ ਆ ਫਿਰ।
ਨਾ ਉਹਨਾਂ ਨੂੰ ਪਤਾ ਨਹੀਂ ਸੀ ਨੰਗਾ ਨੂੰ ਵੀ ਸਾਡੀ ਧੀ ਸਹੁਰੇ ਘਰ ਜਾ ਕੇ ਕੀ ਪਾਊਗੀ।
ਮੰਮੀ, ਆ ਤੁਹਾਨੂੰ ਕਿੰਨੇ ਲੈ ਕੇ ਦਿੱਤੇ ਨੇ?
ਇਹ ਤਾਂ ਮੇਰੇ ਘਰ ਵਾਲੇ ਨੇ ਬਣਾ ਕੇ ਦਿੱਤੀਆਂ।
ਤੇ ਆਹ ਕੜੇ?
ਇਹ ਵੀ ਮੇਰੇ ਘਰ ਵਾਲੇ ਨੇ ਬਣਾ ਕੇ ਦਿੱਤੇ ਆ।
ਤੇ ਆ ਮੁੰਦਰੀਆਂ?
ਸਾਰਾ ਕੁਝ ਉਹਨੇ ਬਣਾ ਕੇ ਦਿੱਤਾ ਹੈ। ਬੜਾ ਪਿਆਰ ਕਰਦਾ ਮੈਨੂੰ ਤੇਰਾ ਸਹੁਰਾ।
ਤੇ ਫਿਰ ਮੰਮੀ ਤੁਸੀਂ ਉਹ ਕਿਉਂ ਨਹੀਂ ਪਾਇਆ ਜਿਹੜਾ ਤੁਹਾਨੂੰ ਤੁਹਾਡੇ ਮਾਂ ਪਿਓ ਨੇ ਪਾਇਆ ਹੈ?
ਬੜਾ ਬਕਵਾਸ ਕਰਦੀ ਆ, ਚੱਲ ਆਪਦੇ ਪੇਕੇ ਦੇ ਘਰੇ ਦਫਾ ਹੋ ਜਾ।
ਮਾਫ ਕਰ ਦਿਓ।